ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਬਾਣੀ ਦੇ ਵਿੱਚ ਲਿਖਿਆ ਜਾਂਦਾ ਆ ਭਈ ਪਵਨ ਗੁਰੂ, ਪਵਨ ਨੂੰ ਜਿਹੜਾ ਆ, ਹਵਾ ਨੂੰ ਜਿਹੜਾ ਆ ਉਹ ਗੁਰੂ ਮੰਨਿਆ ਜਾਂਦਾ, ਪਾਣੀ ਨੂੰ ਜਿਹੜਾ ਆ ਪਿਤਾ ਮੰਨਿਆ ਜਾਂਦਾ ਤੇ ਧਰਤੀ ਨੂੰ ਜਿਹੜਾ ਆ ਉਹ ਮਾਂ ਮੰਨਿਆ ਜਾਂਦਾ ਆ। ਪਰ ਅੱਜ ਦੇ ਟਾਈਮ ਦੇ ਵਿੱਚ ਵੀ, 21ਵੀਂ ਸਦੀ ਜਦੋਂ ਚੱਲਦੀ ਪਈ ਆ, ਉਸ ਟਾਈਮ ਦੇ ਵਿੱਚ ਵੀ ਕੁਝ ਇਹੋ ਜਿਹੇ ਲੋਕ ਵੀ ਹੈਗੇ ਜਿਹੜੇ ਇਹਨਾਂ ਨੂੰ ਦੂਸ਼ਿਤ ਕਰਨ ਦੇ ਵਿੱਚ, ਭਾਵੇਂ ਹਵਾ ਹੋਵੇ, ਭਾਵੇਂ ਪਾਣੀ ਹੋਵੇ, ਭਾਵੇਂ ਧਰਤੀ ਹੋਵੇ, ਉਹਨਾਂ ਨੂੰ ਗੰਦਾ ਕਰਨ ਦੇ ਵਿੱਚ ਜਿਹੜੀ ਕਸਰ ਕੋਈ ਨਹੀਂ ਛੱਡਦੇ। ਮੈਂ ਤਾਂ ਕਹਿ ਰਿਹਾ, ਸਾਹਮਣੇ ਦੇਖੋ ਤੁਸੀਂ, ਆਹ ਸਾਹਮਣੇ ਤਸਵੀਰ ਜਿਹੜੀ ਆ ਨੇੜਿਓਂ ਹੋ ਕੇ ਰਾਹੁਲ ਦਿਖਾ ਜਰਾ ਕੁ।
ਇਹ ਕਿਸੇ ਨੇ ਪੂਰਾ ਜ਼ੋਰ ਲਗਾਇਆ ਹੋਇਆ ਆ, ਟੂਣਾ ਟਾਣਾ ਜੋ ਵੀ ਜੋ ਜਿਹੜੇ ਸ਼ਬਦਾਂ ਵਿੱਚ ਇਹਨਾਂ ਨੂੰ ਜਿੱਦਾਂ ਵੀ ਸਮਝਿਆ ਜਾਵੇ ਉਹ ਕੀਤਾ ਹੋਇਆ ਹੈ, ਚੌਰਾਹੇ ਦੇ ਵਿੱਚ ਕੀਤਾ ਹੋਇਆ ਆ। ਇਹ ਕਲੋਨੀ ਪੈਂਦੀ ਆ ਮਲਕਪੁਰ ਦੇ ਵਿੱਚ, ਸਰਕਾਰੀ ਕਲੋਨੀ ਆ, ਰੇਲ ਆਪਣੇ ਬਿਜਲੀ ਬੋਰਡ ਦੀ ਕਲੋਨੀ ਆ। ਸਾਹਮਣੇ ਮੈਂ ਇੱਕ ਹੋਰ ਵੱਡੀ ਤੁਹਾਨੂੰ ਗੱਲ ਦੱਸ ਦਵਾਂ, ਨੇੜੇ ਜਿਹੜਾ ਸਾਹਮਣੇ ਗੁਰਦੁਆਰਾ ਸਾਹਿਬ ਆ, ਉਹਨਾਂ ਲੋਕਾਂ ਨੇ ਸ਼ਰਮ ਨਹੀਂ ਕੀਤੀ ਹੈਗੀ ਭਈ ਆਹ ਕੰਮ ਕਿਹੜਾ ਕਰਨ ਲੱਗੇ ਆ, ਕਿਹੜਾ ਚਾਜੇ ਕਰਨ ਲੱਗੇ ਆ। ਰੱਬ ਜਾਣੇ ਭਈ ਉਹ ਆਪਣੇ ਦੁੱਖ ਜਿਹੜੇ ਆ ਉਹ ਕਿਸੇ ਨੂੰ ਦੇਣਾ ਚਾਹੁੰਦੇ ਆ, ਰੱਬ ਜਾਣੇ ਵੀ ਆਪਣਾ ਕੰਮ ਕੋਈ ਸਿੱਧਾ ਕਰਨਾ ਚਾਹੁੰਦੇ ਆ, ਰੱਬ ਜਾਣੇ ਵੀ ਉਹ ਕਿਹੜੇ ਕਾਰਨਾਂ ਕਰਕੇ ਜਿਹੜਾ ਇਹੋ ਜਿਹੇ ਜਿਹੜੀਆਂ ਆ ਕੰਮ ਜਿਹੜੇ ਆ ਇਹ ਨੇਪਰੇ ਚਾੜ੍ਹਦੇ ਆ। ਸਾਡੇ ਨਾਲ ਇੱਥੇ ਨੌਜਵਾਨ ਵੀ ਖੜ੍ਹੇ ਆ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਵੇਖਦੇ ਆਏ ਆ। ਇੱਥੇ ਉਹ ਇੱਕ ਬਜ਼ੁਰਗ ਵੀ ਸਾਡੇ ਨਾਲ ਖੜ੍ਹੇ ਆ ਜਿਹੜੇ ਕਿ ਪਾਣੀ ਚਲਾਉਂਦੇ ਆ, ਇੱਥੋਂ ਦੇ ਆ, ਮੋਟਰ ਚਲਾਉਂਦੇ ਆ, ਉਹਨਾਂ ਨੇ ਵੀ ਸ਼ਾਇਦ ਸਵੇਰੇ ਦੇਖਿਆ ਹੈ। ਤੁਸੀਂ ਕੀ ਦੇਖਿਆ ਸੀ ਸਵੇਰੇ ਇੱਥੇ?
ਸਵੇਰੇ ਇੱਥੇ ਦੇਖਿਆ, ਮੈਂ ਆਇਆ ਤਾਂ ਬਰਫੀਆਂ ਸੀਗੇ, ਪਤਾਸੇ, ਬਾਕੀ ਮੈਂ ਚੁੰਨੀ ਤੇ ਢੱਕਿਆ ਹੋਇਆ ਸੀ ਸਾਰੇ ਸਮਾਨ। ਮੈਂ ਲਾਈਟ ਮਾਰਿਆ ਤੇ ਮੈਂ ਚਲੇ ਗਿਆ। ਮੈਂ ਉਹ ਮੁੜ ਕੇ ਮੰਦਿਰ ਤੋਂ ਮੁੜ ਕੇ ਮੰਦਿਰ ਰਸਤੇ ਚਲਾ ਗਿਆ, ਇਹ ਰਸਤਾ ਗਿਆ ਹੀ ਨਹੀਂ।
ਕੀ ਕਰਦੇ ਕੀ ਹੋ ਤੁਸੀਂ ਇੱਥੇ?
ਇਹ ਮੋਟਰ ਚਲਾਉਂਦਾ ਸਵੇਰੇ 5:30 ਵਜੇ।
5:30 ਵਜੇ?
ਹਾਂ।
ਇਹ ਸਵੇਰੇ ਸਵੇਰੇ ਤੁਸੀਂ ਦੇਖਿਆ, ਤੜਕਸਾਰ ਦੇਖਿਆ ਇਹ ਸਾਰਾ ਕੰਮ?
ਹਾਂ, ਤੜਕੇ 5:30 ਵਜੇ ਮੈਂ ਮੋਟਰ ਚਲਾਣੇ ਆਇਆ ਨਾ। 5:20 ਤੇ ਆਇਆ ਸੀ ਮੈਂ। 5:30 ਵਜੇ ਚੱਲਦਾ ਸੀਗਾ। ਫਿਰ ਮੈਂ ਇੱਧਰ ਨੂੰ ਘੁੰਮ ਘੁੰਮ ਕੇ ਫਿਰ ਮੈਂ ਮੰਦਿਰ ਹੋ ਕੇ ਮੈਂ ਗਿਆ ਮੋਟਰ ਤੇ। ਰਾਹ ਹੀ ਛੱਡ ਦਿੱਤਾ ਇਹ।
ਰਾਹ ਹੀ ਛੱਡ ਦਿੱਤਾ। ਆਹ ਦੇਖੋ ਕਿੰਨਾ ਕੁ ਖੌਫਜ਼ਦਾ ਕਈ ਲੋਕ ਹੋ ਜਾਂਦੇ ਆ ਵੀ ਉਹ ਰਾਹ ਛੱਡ ਦਿੰਦੇ ਆ। ਜਿਸ ਰਾਹ ਦੇ ਵਿੱਚ ਜਿਹੜਾ ਆ ਇਹੋ ਜਿਹੇ ਟੂਣੇ ਮਸਾਣੇ ਕੀਤੇ ਜਾਂਦੇ ਆ, ਉਹ ਰਾਹ ਛੱਡ ਦਿੰਦੇ ਆ ਲੋਕ। ਉਹ ਬਾਈ ਜਿਹੜੇ ਆ ਨੇੜੇ ਹੋ ਕੇ ਵੇਂਹਦੇ ਪਏ ਆ। ਵਿਗੜਦਾ ਜਾਂ ਨਹੀਂ ਵਿਗੜਦਾ ਦੇਖੋ ਰੱਬ ਦੇ ਹੱਥ ਆ, ਕਿਸੇ ਦਾ ਬੁਰਾ ਭਲਾ ਜਿਹੜਾ ਆ ਉਹ ਰੱਬ ਦੇ ਹੱਥ ਆ, ਪਰ ਉਹ ਕਰਨ ਵਾਲਾ ਜਿਹੜਾ ਆ ਸ਼ਾਇਦ ਇਹ ਚੀਜ਼ਾਂ ਸੋਚਦਾ ਨਹੀਂ ਆ, ਸ਼ਾਇਦ ਉਹਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਭਈ ਰੱਬ ਤੋਂ ਵੱਡਾ ਕੋਈ ਨਹੀਂ ਆ। ਪਤਾ ਨਹੀਂ ਕਿਹੜੇ ਯੁੱਗ ਦੀਆਂ ਇਹ ਗੱਲਾਂ ਲੈ ਕੇ ਬਾਈ ਸਾਡੇ ਨਾਲ ਨੌਜਵਾਨ ਆ, ਪੜ੍ਹਿਆ ਲਿਖਿਆ ਲੱਗਦਾ। ਬਾਈ, ਕੀ ਕਰਦਾ ਤੂੰ?
ਸਰ, ਮੈਂ ਇੱਥੇ ਹੀ ਜੋਬ ਕਰਦਾ ਪੰਜਾਬ ਬਿਜਲੀ ਬੋਰਡ 'ਚ ਹੀ। ਤੇ ਆਪਣੀ ਇਹ ਸਰਕਾਰੀ ਰਿਹਾਇਸ਼ ਕਲੋਨੀ ਹੈਗੀ ਆ ਜੀ, ਤੇ ਸਾਰੇ ਮੁਲਾਜ਼ਮ ਇੱਥੇ ਰਹਿੰਦੇ ਆ ਤੇ ਸਾਰਿਆਂ ਦੇ ਬੱਚੇ ਇੱਥੇ ਆਪਣੇ ਖੇਡਦੇ ਵੀ ਹੈਗੇ ਆ। ਆਪਣੇ ਕੋਈ ਕਾਲਜ ਜਾ ਰਿਹਾ, ਕੋਈ ਸਕੂਲ ਜਾ ਰਿਹਾ, ਸਾਰੇ ਆਪਣੇ ਆਪਣੇ ਰਾਹ ਤੇ ਜਾਂਦੇ ਆ। ਤੇ ਇਹ ਚੁਰਾਹੇ ਤੇ ਲੋਕ ਕੁਛ ਜਿਹੜੇ ਘਟੀਆ ਕੰਮ ਕਰਦੇ ਆ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਘਟੀਆ ਕੰਮ ਕਰਨ ਨੂੰ, ਕਿ ਅੱਜ ਦੇ ਟਾਈਮ 'ਚ ਪੜ੍ਹੇ ਲਿਖੇ ਜ਼ਮਾਨੇ ਵਿੱਚ ਇੱਦਾਂ ਦੀਆਂ ਅਨਪੜ੍ਹਾਂ ਵਾਲੀਆਂ ਹਰਕਤਾਂ ਕਰਦੇ ਆ। ਤੇ ਇਸ ਚੀਜ਼ ਨਾਲ ਕਾਫੀ ਪਰਹੇਜ਼ ਕਰਨਾ ਚਾਹੀਦਾ ਉਹਨਾਂ ਨੂੰ ਕਿ ਇਸ ਚੀਜ਼ ਤੋਂ ਕਾਫੀ ਦੂਰ ਰਹਿਣ ਉਹ। ਤੇ ਸ਼ਰਮ ਆਉਣੀ ਚਾਹੀਦੀ ਇੱਦਾਂ ਦੇ ਲੋਕਾਂ ਨੂੰ।
ਸ਼ਰਮ ਆਉਣੀ ਚਾਹੀਦੀ ਆ। ਸ਼ਰਮ ਦਾ ਮਤਲਬ ਸ਼ਾਇਦ ਉਹ ਇਹ ਸਮਝ ਵੀ ਨਾ ਸਕਣ ਜਿਨ੍ਹਾਂ ਨੇ ਕੰਮ ਕੀਤਾ ਵੀ ਸ਼ਰਮ ਕਿਹੜੀ ਬਲਾ ਨੂੰ ਕਹਿੰਦੇ ਆ, ਕੀ ਚੀਜ਼ ਕੀ ਆ ਸ਼ਰਮ। ਬਾਈ ਨਾਲ ਗੱਲ ਕਰਦੇ। ਬਾਈ ਇੱਕ ਗੱਲ ਦੱਸਦਾ ਪਿਆ ਸੀ, ਕਹਿੰਦਾ ਜਿੰਦੇ ਜੁੰਦੇ ਵੀ ਇੱਥੇ ਸੁੱਟੇ ਸੀ, ਮੈਂ ਚੱਕ ਕੇ ਲੈ ਗਿਆ। ਕੀ ਗੱਲ ਸੀ ਉਹ?
ਉਹ ਛੋਟੀ ਉਮਰ ਹੁੰਦੀ ਉਦੋਂ ਪਤਾ ਨਹੀਂ ਇਹ ਚੀਜ਼ਾਂ ਦਾ ਵੀ, ਹਾਲੇ ਵੀ ਨਹੀਂ ਪਤਾ ਵੀ ਕੀ ਚੀਜ਼ ਸੱਚ ਹੁੰਦੀ ਆ, ਝੂਠ ਹੁੰਦੀ ਆ, ਅੱਗੇ ਅਸੀਂ ਤਾਂ ਵਹਿਮ ਭਰਮ ਨੂੰ ਮੰਨਦੇ ਨਹੀਂ। ਤੇ ਮੈਂ ਇੱਕ ਦਿਨ ਜਿੰਦਰਾ ਲੈਣ ਜਾ ਰਿਹਾ ਸੀ ਦੁਕਾਨ ਤੇ, ਤੇ ਆਹ ਮੋੜ ਤੇ ਪੁੱਜਿਆ ਤੇ ਕਿਸੇ ਨੇ ਚਾਰ ਪੰਜ ਜਿੰਦਰੇ ਰੱਖੇ ਸੀ ਮਾਰ ਕੇ। ਮੈਂ ਕਿਹਾ ਚੱਕ ਕੇ ਘਰੇ ਲੈ ਗਿਆ, ਮੈਨੂੰ ਜ਼ਰੂਰਤ, ਮੈਨੂੰ ਥੋੜ੍ਹੀ ਜ਼ਰੂਰਤ ਸੀ, ਕਿਉਂਕਿ ਪਤਾ ਤਾਂ ਹੈ ਨਹੀਂ ਭਾਈ ਨਾ ਇਹ ਚੀਜ਼ਾਂ ਹੁੰਦੀਆਂ ਨਾ ਕੁਛ, ਨਾ ਮੰਨਦੇ ਆ, ਪਰ ਲੋਕੀ ਕਿੱਥੇ ਟਲਦੇ ਆ। 21ਵੀਂ ਸਦੀ ਚੱਲਣ ਡਈ ਆ, ਵਿਗਿਆਨ ਦਾ ਯੁੱਗ ਚੱਲਣ ਡਿਆ, ਪਰ ਤਾਂ ਵੀ ਲੋਕਾਂ ਦੀ ਸ਼ਰਮ ਲਾਹੀ ਹੋਈ ਆ।
ਵਿਗਿਆਨ ਦਾ ਯੁੱਗ ਚੱਲਣ ਡਿਆ ਹੈ, ਕਹਿੰਦਾ ਚੰਨ ਤਾਰਿਆਂ ਤੱਕ ਲੋਕ ਪਹੁੰਚ ਗਏ ਆ, ਪਰ ਹਜੇ ਵੀ ਜਿਹੜੇ ਆ ਲੋਕ ਜਿਹੜੇ ਆ ਧਰਤੀ ਦੇ ਉੱਤੇ ਦੇਖੋ ਕੀ ਇਹਨਾਂ ਨੇ ਕਮਲ ਘੋਟਿਆ ਪਿਆ ਆ। ਤੂੰ ਕਿੱਥੇ ਭੱਜਦਾ ਪਿਆ? ਉਰੇ ਆ, ਉਰੇ ਆ, ਉਰੇ ਆ, ਉਰੇ ਆ।
ਉਰੇ ਆ। ਕਿੱਥੇ ਰਹਿੰਦੇ ਹੋ ਤੁਸੀਂ?
ਕਲੋਨੀ 'ਚ ਹੀ ਰਹਿੰਦੇ ਹਾਂ ਅਸੀਂ।
ਕਿਸ ਵੇਲੇ ਦੇਖਿਆ ਇਹ ਕੰਮ?
ਇਹ ਸਰ ਕੀ ਨਾਂ ਪਤਾ ਲੱਗਾ ਕਿ ਦੁਪਹਿਰੇ ਮੈਨੂੰ ਪਤਾ ਲੱਗਾ ਸੀ। ਹਾਂਜੀ, ਤੇ ਉਹ ਸਾਡੇ ਜਿਹੜੇ ਮੋਟਰ ਚਲਾਉਂਦੇ ਉਹਨਾਂ ਨੇ ਦੱਸਿਆ ਸੀ ਕਿ ਕੀ ਨਾਂ ਸਵੇਰੇ 5 ਵਜੇ ਦਾ ਮਤਲਬ ਇਹ ਦੇਖਿਆ ਸੀ ਤੇ ਹੋਏ ਦਾ ਸੀ ਇਹ ਉਦੋਂ ਦਾ, ਰਾਤ ਦਾ ਹੀ ਹੋਏ ਦਾ ਸੀ। ਪਰ ਲੋਕਾਂ ਨੂੰ ਸ਼ਰਮ ਹੀ ਨਹੀਂ ਹੈ ਕਿ ਦੇਖੋ ਆਪਣੇ ਦੁੱਖ ਸਾਰੇ ਮਤਲਬ ਕੋਈ ਟੱਪ ਜੇ ਜਾਂ ਮਤਲਬ ਉਹਨਾਂ ਨੂੰ ਚੜ੍ਹਾਉਂਦੇ ਆ ਦੁੱਖ ਸਾਰੇ। ਤੇ ਇਹ ਸ਼ਰਮ ਆਉਣੀ ਚਾਹੀਦੀ ਹੈ ਲੋਕਾਂ ਨੂੰ ਕਿ ਇਹ ਕੰਮ ਨਹੀਂ ਕਰਨੇ ਚਾਹੀਦੇ ਜੀ।
ਉਹ ਸਾਡੇ ਨਾਲ ਉਹ ਬਾਈ ਆਇਆ, ਮੋਟਰਸਾਈਕਲ ਤੇ ਜਾ ਰਹੇ ਆ, ਸ਼ਾਇਦ ਇੱਥੇ ਕੋਈ ਕੰਮ ਕਾਰ ਕਰਨ ਆਏ ਸੀਗੇ ਹਨਾ, ਤੇ ਇਹ ਆਏ ਵੀ ਉਸੇ ਜਗ੍ਹਾ ਤੋਂ। ਬਾਈ, ਕੋਈ ਹਲਚਲ ਹੋਈ ਜਦੋਂ ਇਹ ਉੱਥੋਂ ਨਿਕਲੇ ਹੋ ਤੁਸੀਂ?
ਕੋਈ ਨਹੀਂ ਹੋਈ ਹਲਚਲ, ਕੋਈ ਨਹੀਂ ਹੋਈ।
ਕੁਝ ਮਹਿਸੂਸ ਹੋਇਆ ਬਈ ਯਾਰ ਵੀ ਮੇਰੇ ਨਾਲ ਆਹ ਗਲਤ ਹੋ ਗਿਆ?
ਨਹੀਂ, ਇਹ ਤੇ ਗਲਤ ਤੇ ਹੋਇਆ ਤੇ ਹੈ, ਕਿਸੇ ਨੇ ਕੀਤਾ ਹੋਇਆ ਜੋ।
ਨਹੀਂ, ਨਹੀਂ, ਤੈਨੂੰ ਮਹਿਸੂਸ ਹੋਇਆ ਕੋਈ?
ਤੈਨੂੰ ਕੁਝ ਮਹਿਸੂਸ ਹੋਇਆ?
ਮਹਿਸੂਸ ਤੇ ਹੋਇਆ ਕਿ
ਹਾਂ, ਕੀ ਮਹਿਸੂਸ? ਕੋਈ ਚਿੰਬੜਿਆ ਕੁਛ?
ਚੰਬੜਿਆ ਤੇ ਜੀ, ਇੱਥੇ ਭੈਣ ਚੋ ਪਤਾ ਲੱਗਾ ਕਿ ਕੀ ਕੀਤਾ ਕਿਸੇ ਨੇ ਕੁਛ।
ਹਾਂ।
ਬਸ ਘਟੀਆ ਘਟੀਆ ਬੰਦੇ ਦਾ।
ਕੀ ਕਹਿਣਾ ਚਾਹੁੰਦੇ ਹੋ, ਕੀ ਉਹਨਾਂ ਲੋਕਾਂ ਨੂੰ ਕੀ ਲਾਹਨਤ ਕੀ ਪਾਉਣਾ ਚਾਹੁੰਦੇ ਹੋ?
ਮਾੜਾ ਕੰਮ ਕੀਤਾ ਉਹਨਾਂ ਨੇ ਜੋ ਕੀਤਾ।
ਬਾਈ ਨੂੰ ਸ਼ਾਇਦ ਸਮਝ ਨਹੀਂ ਆ ਰਹੀ ਵੀ ਕੀ ਲਾਹਨਤ ਪਾਵਾਂ ਮੈਂ। ਲਾਹਨਤ ਦੇ ਜਿਹੜੇ ਆ ਕਈ ਤਰ੍ਹਾਂ ਦੇ ਪ੍ਰਕਾਰ ਦੇ ਜਿਹੜੇ ਆ ਚਿਹਰੇ ਆ। ਉਹ ਲਾਹਨਤ ਜਿਹੜੀ ਆ ਉਹ ਜਿਨ੍ਹਾਂ ਨੇ ਇਹ ਕਾਰਾ ਕੀਤਾ ਆ ਉਹਨਾਂ ਲਈ ਲੱਖ ਦੀ ਲਾਹਨਤ ਆ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜਾ ਆ ਇਹ ਕਾਰਾ ਕੀਤਾ ਆ। ਉਹਨਾਂ ਨੂੰ ਇਹ ਨਹੀਂ ਪਤਾ ਵੀ ਰੱਬ ਜਿਹੜਾ ਸਭ ਤੋਂ ਵੱਡਾ ਆ, ਇਹ ਦੁਨੀਆ ਜਿਹੜੀ ਆ ਇਹ ਸਿਰਫ ਉਸ ਦੇ ਆਸਰੇ ਤੇ ਬੈਠੀ ਆ, ਜਿੱਥੇ ਇਹ ਮੰਨਿਆ ਜਾਂਦਾ ਗੁਰਬਾਣੀ, ਗੁਰੂਆਂ ਪੀਰਾਂ ਦੀ ਧਰਤੀ ਆ, ਉਹਦੇ ਉੱਤੇ ਕੰਮ ਕੀਤਾ ਜਾ। ਸ਼ਰਮਾ ਜੀ ਸਾਡੇ ਨਾਲ ਖੜ੍ਹੇ ਆ, ਸ਼ਰਮਾ ਬੇਕਰੀ ਤੋਂ ਖੜ੍ਹੇ ਆ ਬਾਈ, ਨਾਮ ਰੱਖਦੇ ਆ ਆਪਣਾ। ਬਾਈ, ਕਿੱਦਾਂ ਦਾ ਤੁਸੀਂ ਦੇਖਦੇ ਪਏ ਹੋ ਸਰ?
ਦੇਖੋ ਜੀ, ਇੱਕ ਸਾਈਡ ਤੇ ਮੰਦਿਰ ਹੈਗਾ, ਦੂਸਰੀ ਸਾਈਡ ਤੇ ਸਾਡਾ ਗੁਰਦੁਆਰਾ ਹੈਗਾ ਜੀ।
ਗੁਰਦੁਆਰਾ ਹੈਗਾ।
ਠੀਕ ਹੈ ਜੀ। ਗੁਰਦੁਆਰੇ ਮੰਦਿਰ ਦੇ ਸੈਂਟਰ ਦੇ ਵਿੱਚ ਆ ਕੇ ਗਲਤ ਕੰਮ ਕੀਤਾ ਇਹਨਾਂ ਲੋਕਾਂ ਨੇ। ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ, ਇਹ ਲੋਕੀ ਕੀ ਸਾਬਿਤ ਕਰਨਾ ਚਾਹੁੰਦੇ ਆ? ਦੇਖੋ ਨਾ, ਸਾਬਿਤ ਕੀ ਕਰਨਾ ਚਾਹੁੰਦੇ ਆ ਕਿ ਇਹ ਪਰਮਾਤਮਾ ਨਾਲੋਂ ਉੱਪਰ ਤਾਂ ਬਣ ਨਹੀਂ ਗਏ। ਠੀਕ ਹੈ ਨਾ? ਇਹ ਗਲਤ ਕੰਮ ਜੋ ਕੀਤਾ ਹੈ, ਬਹੁਤ ਹੀ ਗਲਤ ਕੰਮ ਕਰ ਚੁੱਕੇ ਆ ਲੋਕੀ, ਇਹਨਾਂ ਦਾ ਕੁਝ ਨਹੀਂ ਹੋ ਸਕਦਾ।
ਨਹੀਂ, ਇਹ ਕਹਿੰਦੇ ਆ ਵੀ ਸ਼ਾਇਦ ਵੀ ਸਾਡੇ ਜਿਹੜੇ ਦੁੱਖ ਦਰਦ ਆ ਅਸੀਂ ਕਿਸੇ ਨੂੰ ਦੇ ਦਿਆਂਗੇ, ਇਹ ਸ਼ਾਇਦ ਇਦਾਂ ਹੋ ਜਾਂਦਾ ਬਾਈ?
ਦੇਖੋ ਜੀ, ਮੇਰੇ ਦੁੱਖ ਤੁਸੀਂ ਨਹੀਂ ਲੈ ਸਕਦੇ, ਤੁਹਾਡੇ ਦੁੱਖ ਮੈਂ ਨਹੀਂ ਲੈ ਸਕਦਾ। ਦੁੱਖ ਦੇਣਾ ਲੈਣਾ ਉਹ ਪਰਮਾਤਮਾ ਦੇ ਹੱਥ ਹੈ, ਜਨਤਾ ਦੇ ਹੱਥ ਕੁਝ ਨਹੀਂ ਹੈਗਾ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਜੇ ਇਸ ਬੰਦੇ ਨੇ ਇਹ ਕਾਰੇ ਇਹੋ ਜਿਹੇ ਕਰਦੇ ਆ ਜਿਹੜੇ ਜਾਂ ਕਰਵਾਉਂਦੇ ਵੀ ਆ, ਉਹਨਾਂ ਨੂੰ ਕੀ ਇਹ ਤੁਸੀਂ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਬੰਦਾ ਗਲਤ ਕਰਦਾ ਉਹਦੇ ਨਾਲ ਪਰਮਾਤਮਾ ਗਲਤ ਹੀ ਹੋਣ ਦਿੰਦਾ। ਉਹ ਆਪਣੇ ਵੱਲੋਂ ਸੋਚੇਗਾ ਮੈਂ ਕੋਈ ਕਿਸੇ ਦਾ ਮਾੜਾ ਕਰਕੇ ਮੇਰਾ ਚੰਗਾ ਹੋ ਜੇ, ਉਹ ਇਹ ਸੋਚਣੀ ਛੱਡ ਦੇ। ਬਹੁਤ ਵਧੀਆ ਕਿ ਇਹ ਕੰਮ ਨਾ ਹੀ ਕਰੇ।
ਲੋਕਾਂ ਦੇ ਬੱਚੇ ਖੇਡਦੇ ਆਲੇ ਦੁਆਲੇ ਖੇਡਦੇ ਆ ਨਾ, ਚਲੋ, ਅਸੀਂ ਜਾਣਦੇ ਆ, ਤੁਸੀਂ ਜਾਣਦੇ ਹੋ ਵੀ ਸਭ ਰੱਬ ਦਾ ਕੀਤਾ ਹੋਇਆ ਹੁੰਦਾ ਆ, ਇਹਨਾਂ ਲੋਕਾਂ ਦਾ ਕੀਤਾ ਕੁਝ ਨਹੀਂ ਹੈਗਾ, ਹਨਾ? ਪਰ ਫਿਰ ਵੀ ਬੱਚੇ ਖੇਡਦੇ ਆ, ਡਰ ਭੌ ਦਾ ਇੱਕ ਜਿਹੜਾ ਬਣਿਆ ਰਹਿੰਦਾ ਆ, ਮਾਹੌਲ ਬਣਿਆ ਰਹਿੰਦਾ ਆ। ਤੇ ਤੁਹਾਨੂੰ ਕੀ ਲੱਗਦਾ ਉਹਦੇ ਵਿੱਚ?
ਦੇਖੋ ਜੀ, ਇਹ ਭਾਈ ਜਿੱਦਾਂ ਕਹਿ ਰਹੇ ਆ ਕਿ ਇੱਥੇ ਅੱਗੇ ਵੀ ਇਹ ਕੰਮ ਹੋ ਚੁੱਕੇ ਆ। ਠੀਕ ਹੈ ਜੀ, ਹੈ ਤਾਂ ਕੋਈ ਬੰਦਾ ਲੋਕਲ ਹੀ ਹੋਏਗਾ ਜਿਹੜਾ ਇਹ ਕੰਮ ਕਰਦਾ ਹੋਏਗਾ, ਉਹਨੂੰ ਜਾਂ ਲੋਕਾਂ ਦੀ ਖੁਸ਼ੀ ਨਹੀਂ ਦੇਖੀ ਜਾਂਦੀ ਹੋਏਗੀ। ਠੀਕ ਹੈ ਨਾ? ਉਹ ਚਾਹੁੰਦਾ ਹੋਏਗਾ ਕਿ ਮੈਂ ਕਿਸੇ ਨੂੰ ਦੋ ਫੁਲਕੇ ਕੋਈ ਖਾ ਰਿਹਾ, ਉਹ ਨਹੀਂ ਦੇਖ ਕੇ ਸਿਖਾਉਂਦਾ ਕਿ ਨਾ ਖਾਏ ਦੋ ਵੀ। ਠੀਕ ਹੈ ਨਾ?
ਗੁਰੂ ਪੀਰਾਂ ਦੀ ਧਰਤੀ ਆ, ਇੱਕ ਪਾਸੇ ਮੰਦਿਰ ਹੈ, ਇੱਕ ਪਾਸੇ ਗੁਰਦੁਆਰਾ ਹੈ, ਜਿੱਥੇ ਲੋਕ ਜਿਹੜੇ ਆ ਨਤਮਸਤਕ ਹੁੰਦੇ ਆ, ਸਵੇਰੇ ਸ਼ਾਮ ਦਿਨੇ ਦੁਪਹਿਰੇ ਜਿਹੜੇ ਨਤਮਸਤਕ ਹੁੰਦੇ ਆ, ਆਪਣੀ ਜਿਹੜੀ ਚੜ੍ਹਦੀ ਕਲਾ ਦੀ ਜਿਹੜੀ ਅਰਦਾਸ ਕਰਦੇ ਆ, ਕਰਾਉਂਦੇ ਆ। ਤੇ ਉੱਥੇ ਹੀ ਜਿਹੜਾ ਦੂਜੇ ਪਾਸੇ ਇਹੋ ਜਿਹੇ ਲੋਕ ਵੀ ਹੈਗੇ ਨੇ, ਇਸ ਸੰਸਾਰ ਦੇ ਉੱਤੇ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ ਇਹੋ ਜਿਹਾ ਕਾਰਾ ਕਰਨ ਲੱਗੇ ਜਿਨ੍ਹਾਂ ਨੂੰ ਮਾਸਾ ਵੀ ਸ਼ਰਮ ਨਹੀਂ ਆਉਂਦੀ ਹੈਗੀ। ਮਾਸਾ ਜਿਹੜਾ ਸ਼ਰਮ ਦਾ ਜਿਹੜਾ ਆ ਉਹ ਸ਼ਾਇਦ ਇਸ਼ਾਰਾ ਵੀ ਨਹੀਂ ਮਿਲਦਾ ਹੈਗਾ ਵੀ ਯਾਰ ਭਈ ਅਸੀਂ ਇਹ ਕਿਹੜਾ ਕਾਰਾ ਕਰਨ ਚੱਲੇ ਆ। ਰੱਬ ਦੀਆਂ ਦਿੱਤੀਆਂ ਨਿਆਮਤਾਂ ਨੂੰ ਜਿਹੜੀਆਂ ਆ ਸ਼ਾਇਦ ਉਹ ਵੀ ਭੁੱਲ ਜਾਂਦੇ ਆ, ਰੱਬ ਦੇ ਖੌਫ ਤੋਂ ਵੀ ਡਰ ਸ਼ਾਇਦ ਨਹੀਂ ਲੱਗਦਾ ਹੈਗਾ। ਫੇਰ ਕਹਿਣਾ ਚਾਹਾਂਗੇ ਅਸੀਂ ਆਪਣੇ ਚੈਨਲ ਦੇ ਥਰੂ, ਆਪਣੇ ਇਸ ਮੰਚ ਦੇ ਥਰੂ ਕਹਿਣਾ ਚਾਹਾਂਗੇ, ਉਸ ਲੋਕਾਂ ਨੂੰ ਸੁਨੇਹਾ ਦੇਣਾ ਚਾਹਾਂਗੇ ਕਿ ਰੱਬ ਤੋਂ ਵੱਡਾ ਕੁਛ ਨਹੀਂ ਆ, ਉਸ ਗੁਰੂ ਘਰ ਤੋਂ ਵੱਡਾ ਕੁਛ ਨਹੀਂ ਆ, ਉਸ ਦਰਬਾਰ ਤੋਂ ਵੱਡਾ ਕੁਛ ਨਹੀਂ ਆ। ਜੇ ਅਗਰ ਤੁਸੀਂ ਮੰਗਣਾ ਹੈ ਕੁਛ, ਜੇ ਅਗਰ ਤੁਸੀਂ ਚਾਹੁੰਦੇ ਹੋ ਕੁਛ, ਤੇ ਉਸ ਗੁਰੂ ਘਰ ਜਾਓ, ਉਸ ਦਰਬਾਰ ਦੇ ਵਿੱਚ ਜਾਓ। ਖਾਲੀ ਝੋਲੀਆਂ ਭਰਾਓਗੇ, ਅਗਰ ਇਹੋ ਜਿਹੇ ਕਾਰੇ ਕਰੋਗੇ ਤੇ ਜੋ ਹੈਗਾ ਰੱਬ ਨੇ ਉਹ ਵੀ ਖੋਹ ਕੇ ਲੈ ਜਾਣਾ ਵਾ। ਕੈਮਰਾ ਪਰਸਨ ਰਾਹੁਲ ਦੇ ਨਾਲ ਮੈਂ ਪ੍ਰਦੀਪ ਸਿੰਘ, MH Punjab, Pathankot.